ਦੇਖੋ, ਇਹ ਪੂਰਾ ਇਲੈਕਸ਼ਨ ਜਿਹੜਾ ਆ, ਅਸੀਂ ਜਿਹੜੀ ਦੇਸ਼ ਦੇ ਸੰਵਿਧਾਨ ਤੇ ਜਿਹੜਾ ਖਤਰਾ ਮੰਡਰਾ ਰਿਹਾ ਸੀ ਔਰ ਲੋਕਤੰਤਰ ਨੂੰ ਕਮਜ਼ੋਰ ਕੀਤਾ ਜਾ ਰਿਹਾ ਸੀ, ਇਸ ਮੁੱਦੇ ਤੇ ਲੜਿਆ ਹੈ ਔਰ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ, ਪੰਜਾਬ ਦੇ ਲੋਕਾਂ ਨੇ। ਔਰ ਸਾਡੀ ਜ਼ਿੰਮੇਵਾਰੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਮਜ਼ਬੂਤ ਕਰਨ 'ਚ ਔਰ ਲੋਕਤੰਤਰ ਪ੍ਰਣਾਲੀ ਨੂੰ ਮਜ਼ਬੂਤ ਕਰਨ 'ਚ ਆਪਣਾ ਯੋਗਦਾਨ ਪਾਈਏ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਆ, ਪਿਛਲੇ ਤਕਰੀਬਨ ਡੇਢ ਪੌਣੇ ਦੋ ਸਾਲ ਤੋਂ ਕੇਂਦਰ ਸਰਕਾਰ ਦੇਣ ਨੂੰ ਤਿਆਰ ਨਹੀਂ ਹੈ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਵਾਰ-ਵਾਰ ਚਿੱਠੀਆਂ ਲਿਖ ਚੁੱਕੇ ਆ। ਸਾਡੀ ਕੋਸ਼ਿਸ਼ ਹੋਊਗੀ, ਸਾਡੇ ਜਿਹੜੇ leader of the house Meet Hayer ਜੀ ਔਰ ਸਾਰੇ ਅਸੀਂ ਮਿਲ ਕੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਜਲਦੀ ਤੋਂ ਜਲਦੀ ਰਿਲੀਜ਼ ਕਰਾਈਏ, ਤਾਂ ਕਿ ਜਿਹੜਾ ਸਾਡਾ ਪੇਂਡੂ ਅਰਥਚਾਰਾ ਹੈ ਉਹਨੂੰ ਮਜ਼ਬੂਤੀ ਮਿਲੇ।
ਇਹਦੇ ਨਾਲ ਅ, ਸੰਵਿਧਾਨ ਅ, ਨੂੰ ਲੈ ਕੇ ਕੱਲ੍ਹ ਕਾਂਗਰਸੀ ਪਹੁੰਚੇ ਸੀ ਕਿ ਇਹਦਾ ਖਤਰਾ ਹੈ, ਬੀਜੇਪੀ ਡਿਕਟੇਟ ਕਰ ਰਹੀ ਹੈ। ਬੀਜੇਪੀ ਕਹਿ ਰਹੀ ਹੈ ਕਿ ਕਾਂਗਰਸੀਆਂ ਨੇ ਕੀਤਾ ਸੀ। ਪੂਰੇ ਸਿਨਾਰੀਓ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਸੰਵਿਧਾਨ ਨੂੰ ਖਤਰਾ ਦੱਸਿਆ ਜਾ ਰਿਹਾ?
ਦੇਖੋ, ਬੀਜੇਪੀ ਦਾ ਜਿਹੜਾ ਤੌਰ ਤਰੀਕਾ ਹੈ, ਰਵੱਈਆ ਹੈ, ਉਹਦੀ ਜਿਹੜੀ ਝਲਕ ਤੇ ਕੱਲ੍ਹ ਹੀ ਦੇਖ ਗਈ ਜਦੋਂ ਉਹਨਾਂ ਨੇ ਇੱਕ ਜਿਹੜੀ ਪੂਰੀ ਪਾਰਲੀਮੈਂਟ ਡੈਮੋਕ੍ਰੇਸੀ ਦੀ ਪਰੰਪਰਾ ਹੈ ਕਿ ਸੀਨੀਅਰ ਮੋਸਟ ਬੰਦੇ ਨੂੰ ਪ੍ਰੋਟਮ ਸਪੀਕਰ ਬਣਾਉਣਾ, ਕੱਲ੍ਹ ਬੀਜੇਪੀ ਨੇ ਉਹਨੂੰ ਵਾਇਲੇਟ ਕੀਤਾ ਹੈ ਔਰ ਜੂਨੀਅਰ ਬੰਦੇ ਨੂੰ ਪ੍ਰੋਟਮ ਸਪੀਕਰ ਬਣਾਇਆ। ਸੋ ਉਹਨਾਂ ਦੇ ਮਨਸੂਬੇ ਤੇ ਬੜੇ ਸਪਸ਼ਟ ਹੈ, ਲੇਕਿਨ ਇਸ ਵਾਰ ਦੇਸ਼ ਦੇ ਲੋਕਾਂ ਨੇ ਮੋਦੀ ਜੀ ਨੂੰ ਮੈਂਡੇਟ ਵੀ ਨਹੀਂ ਦਿੱਤਾ। ਮੋਦੀ ਜੀ ਦੀ ਜਿਹੜੀ ਸਰਕਾਰ ਹੈ ਉਹ ਮੈਜੋਰਿਟੀ 'ਚ ਨਹੀਂ ਹੈ। ਆਪੋਜੀਸ਼ਨ ਨੂੰ, ਇੱਕ ਮਜ਼ਬੂਤ ਆਪੋਜੀਸ਼ਨ ਨੂੰ ਦੇਸ਼ ਦੇ ਲੋਕਾਂ ਨੇ ਭੇਜਿਆ ਹੈ। ਔਰ ਸਾਡੀ ਕੋਸ਼ਿਸ਼ ਰਹੂਗੀ ਕਿ ਦੇਸ਼ ਦੇ ਸੰਵਿਧਾਨ ਤੇ ਔਰ ਲੋਕਤੰਤਰ ਪ੍ਰਣਾਲੀ ਨੂੰ ਜਿਹੜਾ ਆ ਜਿੱਥੇ ਵੀ ਕਮਜ਼ੋਰ ਕਰਨ ਦੀ ਕੋਸ਼ਿਸ਼ ਭਾਜਪਾ ਵੱਲੋਂ ਹੋਊਗੀ, ਉੱਥੇ ਉਹਦੇ ਜ਼ਰੂਰ ਉਹਨੂੰ ਘੇਰਿਆ ਜਾਵੇ ਔਰ ਦੇਸ਼ ਇਕਜੁੱਟ ਹੋ ਕੇ ਅੱਗੇ ਵਧੇ, ਉਹਦੇ 'ਚ ਆਪਣਾ ਕੰਟਰੀਬਿਊਸ਼ਨ ਜਿਹੜਾ ਅਸੀਂ ਪਾਵਾਂਗੇ।
ਸੀਐਮ ਸਾਹਿਬ ਮੁਲਾਕਾਤ ਕਰ ਰਹੇ ਨੇ, ਲੰਬਾ ਸਮਾਂ ਉਹਨਾਂ ਨੇ ਪਾਰਲੀਮੈਂਟ ਚ ਲਾਇਆ, ਕੀ ਗੁਰੂ ਮੰਤਰ ਲਿੱਤੇ ਜਾਣਗੇ ਉਹਨਾਂ ਤੋਂ?
ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਸਾਡੇ ਜਿਹੜੇ ਓਥ ਟੇਕਿੰਗ ਸੈਰੇਮਨੀ 'ਚ ਪਹੁੰਚ ਰਹੇ ਆ ਔਰ ਮੁੱਖ ਮੰਤਰੀ ਜੀ ਨੇ ਹਮੇਸ਼ਾ ਹੀ ਸਾਨੂੰ ਮਾਰਗਦਰਸ਼ਨ ਵੀ ਕੀਤਾ ਹੈ, ਗਾਈਡ ਵੀ ਕੀਤਾ ਹੈ, ਬਤੌਰ ਮੁੱਖ ਮੰਤਰੀ, ਬਤੌਰ ਆਗੂ ਔਰ ਇੱਕ ਸੀਨੀਅਰ ਪਾਰਲੀਮੈਂਟਰੀਅਨ ਵੀ ਰਹੇ ਆ ਉਹ, ਦੋ ਟਰਮਾਂ ਦਾ ਉਹਨਾਂ ਦਾ ਆਪਣਾ ਅਨੁਭਵ ਹੈ ਔਰ ਸਾਨੂੰ ਇਸ ਗੱਲ ਦੀ ਖੁਸ਼ਕਿਸਮਤੀ ਹੈ ਕਿ ਸਾਨੂੰ ਮਾਨਯੋਗ ਮੁੱਖ ਮੰਤਰੀ ਜੀ ਦਾ ਹਰੇਕ ਤਮਾਮ ਇਸ਼ੂਜ਼ ਤੇ ਜਿਹੜਾ ਗਾਈਡੈਂਸ ਸਮੇਂ-ਸਮੇਂ ਤੇ ਮਿਲਦਾ ਰਹਿੰਦਾ ਹੈ।
ਭਾਈ, ਕੱਲ੍ਹ ਜਿਸ ਤਰੀਕੇ ਨਾਲ ਕਿਸਾਨਾਂ ਦੀ ਸਟੇਜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ, ਉਸ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਇਹਦੇ ਪਿੱਛੇ ਕੇਂਦਰ ਸਰਕਾਰ ਹੈ, ਬੀਜੇਪੀ ਹੈ, ਇਹ ਕਿਸਾਨਾਂ ਦਾ ਇੱਕ ਹੋਰ ਧੱਕਾ ਕਰਨ ਦੀ ਕੋਸ਼ਿਸ਼ ਹੈ।
ਦੇਖੋ, ਰਵੱਈਆ ਤੇ ਕਿਸਾਨਾਂ ਦੇ ਪ੍ਰਤੀ ਬੀਜੇਪੀ ਦਾ ਕੋਈ ਬਹੁਤ ਹਾਂ ਪੱਖੀ ਤੇ ਰਿਹਾ ਨਹੀਂ ਹੈ। ਆਪਾਂ ਦੇਖਿਆ ਹੀ ਹੈ ਕਿਸਾਨੀ ਅੰਦੋਲਨ ਦੇ ਦੌਰਾਨ ਔਰ ਉਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਨੇ ਜਦੋਂ ਦਿੱਲੀ ਜਿਹੜੀ ਸਾਡੀ ਰਾਜਧਾਨੀ ਉੱਥੇ ਪ੍ਰੋਟੈਸਟ ਕਰਨ ਵਾਸਤੇ ਸ਼ੁਰੂਆਤ ਕੀਤੀ, ਉਦੋਂ ਵੀ ਹਰਿਆਣੇ ਦੇ ਬਾਰਡਰ ਤੇ ਜਿਸ ਤਰੀਕੇ ਨਾਲ ਰੋਕਿਆ ਗਿਆ, ਇੱਕ ਨੌਜਵਾਨ ਨੂੰ ਕਤਲ ਕੀਤਾ ਬੀਜੇਪੀ ਹਰਿਆਣਾ ਸਰਕਾਰ ਨੇ। ਸੋ ਉਹਨਾਂ ਦਾ ਰਵੱਈਆ ਤੇ ਐਂਟੀ ਫਾਰਮਰ ਹੈ ਔਰ ਇਸੇ ਕਰਕੇ ਹੀ ਇਸ ਵਾਰ ਇਹਨਾਂ ਦੀਆਂ ਸੀਟਾਂ ਘਟੀਆਂ ਆ।
ਔਰ ਕਿਸਾਨ ਜਿਹੜੇ ਆ, ਉਹ ਇਸ ਦੇਸ਼ ਦੀ ਬੈਕਬੋਨ ਹੈ, ਕਿਸਾਨੀ ਬੈਕਬੋਨ ਹੈ। ਅਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਕਿਸਾਨਾਂ ਨਾਲ ਹਮੇਸ਼ਾ ਜਿੱਥੇ ਵੀ ਲੋੜ ਪਈ ਆ, ਅਸੀਂ ਉਹਨਾਂ ਦੇ ਨਾਲ ਖੜੇ, ਅਗਾਂਹ ਵੀ ਉਹਨਾਂ ਦੀ ਲੜਾਈ 'ਚ ਹਮੇਸ਼ਾ ਸ਼ਾਮਿਲ ਹੁੰਦੇ ਰਵਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।